ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ ਤੇ ਅੱਜ ਆਪਣੀਆਂ ਅਖੌਤਾਂ ਨੇ ਇੱਕ ਸੌ ਗਿਆਰ੍ਹਵੀਂ ਤੋਂ ਹੈਗੇ ਆਪਾਂ ਕਰਨੀਆਂ ਨੇ ਅੱਜ। ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਲਿਆਂ ਨਾਲ ਘੁਣ ਵੀ ਪਿਸ ਜਾਂਦਾ ਹੈ। ਹਾਂਜੀ, ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਜਦੋਂ ਦੱਸਣਾ ਹੋਵੇ ਕਿ ਵੱਡਿਆਂ ਦੇ ਲੜਾਈ ਦੇ ਵਿੱਚ ਛੋਟੇ ਮਾਰੇ ਜਾਂਦੇ ਨੇ। ਲੜਾਈ ਵੱਡਿਆਂ ਦੀ ਹੁੰਦੀ ਹੈ, ਛੋਟੇ ਵਿੱਚ ਮਾਰੇ ਜਾਂਦੇ ਨੇ। ਭਰਾਵਾ, ਤੂੰ ਇਹਨਾਂ ਜੂਏਬਾਜ਼ਾਂ ਦੇ ਕੋਲ ਨਾ ਬੈਠਿਆ ਕਰ। ਭਾਵੇਂ ਤੂੰ ਜੂਆ ਖੇਡਦਾ ਨਹੀਂ ਹੈ, ਪਰ ਜਿਸ ਦਿਨ ਪੁਲਿਸ ਦਾ ਛਾਪਾ ਪੈ ਗਿਆ ਤਾਂ ਉਹਨਾਂ ਤੈਨੂੰ ਵੀ ਨਹੀਂ ਬਖਸ਼ਣਾ। ਸਿਆਣਿਆਂ ਨੇ ਠੀਕ ਹੀ ਕਿਹਾ, ਛੋਲਿਆਂ ਨਾਲ ਘੁਣ ਵੀ ਪਿਸ ਜਾਂਦਾ। ਹਾਂਜੀ, ਜੇ ਕੋਈ ਚੈਟ ਕਰਿਆ ਕਰੋ, ਮਾੜਾ ਮੋਟਾ ਦੱਸ ਦਿਆ ਕਰੋ ਕੀ ਠੀਕ ਲੱਗਦਾ, ਕੀ ਨਹੀਂ ਲੱਗਦਾ। ਜਿਸ ਦੀ ਕੋਠੀ ਦਾਣੇ, ਉਸ ਦੇ ਕਮਲੇ ਵੀ ਸਿਆਣੇ। ਅਮੀਰ ਦੇ ਮੂਰਖ ਵੀ ਸਲਾਹੇ ਜਾਂਦੇ ਨੇ, ਮਤਲਬ ਉਹਨਾਂ ਦੀ ਵੀ ਵਡਿਆਈ ਕੀਤੀ ਜਾਂਦੀ ਹੈ ਚਾਹੇ ਉਹਨਾਂ ਕੋਲ ਕੋਈ ਵੀ ਗੁਣ ਨਾ ਹੋਵੇ, ਤੇ ਗਰੀਬ ਦੇ ਚਾਹੇ ਜਿੰਨੇ ਮਰਜ਼ੀ ਸਿਆਣੇ ਬੱਚੇ ਹੋਣ, ਉਹਨਾਂ ਦੀ ਵੀ ਨਿੰਦਿਆ ਕੀਤੀ ਜਾਂਦੀ ਹੈ। ਗਰੀਬ ਆਦਮੀ ਸਿਆਣਾ ਵੀ ਹੋਵੇ ਤਾਂ ਉਸ ਦਾ ਕੋਈ ਵੀ ਆਦਰ ਸਤਿਕਾਰ ਨਹੀਂ ਕਰਦਾ, ਪਰ ਅਮੀਰਾਂ ਦੇ ਮੂਰਖਾਂ ਨੂੰ ਵੀ ਹੱਥੀਂ ਛਾਵਾਂ ਕਰਦੇ ਨੇ, ਮਾਂ ਉਹਨਾਂ ਮੂਰਖਾਂ ਦਾ ਵੀ ਬਹੁਤ ਮਾਣ ਇੱਜ਼ਤ ਕਰਦੇ ਨੇ। ਸਿਆਣਿਆਂ ਨੇ ਠੀਕ ਹੀ ਤਾਂ ਕਿਹਾ, ਜਿਸ ਦੀ ਕੋਠੀ ਦਾਣੇ, ਉਸ ਦੇ ਕਮਲੇ ਵੀ ਸਿਆਣੇ। ਅਗਲੀ ਅਖੌਤ ਹੈ ਜੀ, ਜਿੱਥੇ ਪਈ ਫੁੱਟ ਉੱਥੇ ਪਈ ਲੁੱਟ। ਇਹ ਉਦੋਂ ਵਰਤੀ ਜਾਂਦੀ ਜਦੋਂ ਦੱਸਣਾ ਹੋਵੇ ਕਿ ਏਕਤਾ ਵਿੱਚ ਤਾਕਤ ਹੁੰਦੀ ਹੈ। ਸਾਨੂੰ ਤਿੰਨਾਂ ਭਰਾਵਾਂ ਨੂੰ ਇਕੱਠਿਆਂ ਮਿਲ ਕੇ ਆਪਣੇ ਪਿਤਾ ਜੀ ਦੇ ਕਾਰੋਬਾਰ ਨੂੰ ਸੰਭਾਲਣਾ ਚਾਹੀਦਾ ਹੈ। ਜਸਵੰਤ ਨੇ ਆਪਣੇ ਦੋਹਾਂ ਛੋਟੇ ਭਰਾਵਾਂ ਨੂੰ ਕਿਹਾ, ਜੇਕਰ ਆਪਾਂ ਤਿੰਨੇ ਰਲ ਕੇ ਨਹੀਂ ਚੱਲਾਂਗੇ ਤਾਂ ਪਿਤਾ ਜੀ ਦਾ ਕਾਰੋਬਾਰ ਖਤਮ ਹੋ ਜਾਵੇਗਾ। ਸਾਨੂੰ ਸਿਆਣਿਆਂ ਦੀ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਿੱਥੇ ਪਈ ਫੁੱਟ ਉੱਥੇ ਪਈ ਲੁੱਟ। ਫੁੱਟ ਦੇ ਵਿੱਚ ਕੋਈ ਵੀ ਕਾਮਯਾਬ ਨਹੀਂ ਹੁੰਦਾ ਹੈਗਾ, ਸਗੋਂ ਤੇ ਲੋਕ ਉਹਨਾਂ ਨੂੰ ਖਾ ਜਾਂਦੇ ਨੇ। ਜਿਸ ਦੀ ਨਾ ਫੁੱਟੇ ਬਿਆਈ, ਉਹ ਕੀ ਜਾਣੇ ਪੀੜ ਪਰਾਈ। ਜਦੋਂ ਇਹ ਦੱਸਣਾ ਹੋਵੇ ਕਿ ਜਿਸ ਨੂੰ ਦੁੱਖ ਲੱਗਦਾ ਉਹੀ ਉਹਦੀ ਪੀੜ ਜਾਣਦਾ, ਦੂਜਿਆਂ ਨੂੰ ਉਹ ਦਰਦ ਨਹੀਂ ਪਤਾ ਲੱਗਦਾ। ਉਸ ਦੇ ਘਰ ਵਿੱਚ ਤਿੰਨ ਮੌਤਾਂ ਇਕੱਠੀਆਂ ਹੋਣ ਨਾਲ ਜੋ ਉਸ ਦੇ ਦਿਲ ਤੇ ਵਾਪਰ ਰਹੀ ਆ, ਉਹ ਅਸੀਂ ਅਨੁਭਵ ਨਹੀਂ ਕਰ ਸਕਦੇ। ਸਿਆਣਿਆਂ ਨੇ ਠੀਕ ਹੀ ਕਿਹਾ ਕਿ ਜਿਸ ਦੀ ਨਾ ਫੁੱਟੇ ਬਿਆਈ, ਉਹ ਕੀ ਜਾਣੇ ਪੀੜ ਪਰਾਈ। ਜਿਹਾ ਮੂੰਹ ਤੇਹੀ ਚਪੇੜ।
ਜਿਹੋ ਜਿਹੇ ਸਲੂਕ ਦਾ ਕੋਈ ਅਧਿਕਾਰੀ ਹੁੰਦਾ, ਉਸ ਦੇ ਨਾਲ ਇਹੋ ਜਿਹਾ ਹੀ ਸਲੂਕ ਕਰਨਾ ਚਾਹੀਦਾ। ਜਦੋਂ ਮਾਲਕ ਮਕਾਨ ਨੇ ਕਿਰਾਏਦਾਰ ਨੂੰ ਪੁੱਛਿਆ ਕਿ ਉਹ ਅੱਗੇ ਤਾਂ ਕਿਰਾਇਆ ਹਰ ਮਹੀਨੇ ਦੇ ਦਿੰਦਾ ਸੀ, ਪਰ ਹੁਣ ਉਹ ਪਿਛਲੇ ਤਿੰਨਾਂ ਮਹੀਨਿਆਂ ਤੋਂ ਉਸ ਨੂੰ ਤੰਗ ਕਿਉਂ ਕਰਦਾ, ਤਾਂ ਕਿਰਾਏਦਾਰ ਨੇ ਕਿਹਾ ਕਿ ਉਸਨੇ ਉਸਦੇ ਹੇਠਲੇ ਕਮਰੇ ਨੂੰ ਆਪਣੇ ਮੁੰਡੇ ਦੇ ਵਿਆਹ ਸਮੇਂ ਇੱਕ ਹਫ਼ਤੇ ਲਈ ਉਧਾਰ ਲੈ ਕੇ ਉਸ ਨੂੰ ਅਜੇ ਤੱਕ ਜਿੰਦਰਾ ਕਿਉਂ ਮਾਰ ਛੱਡਿਆ। ਜਦੋਂ ਤੁਸੀਂ ਵਧੀਕੀ ਕਰੋਗੇ, ਫਿਰ ਸਾਤੋਂ ਕਿਵੇਂ ਚੰਗਿਆਈ ਦੀ ਆਸ ਕਰ ਸਕਦੇ ਹੋ? ਇਹ ਤਾਂ ਫਿਰ ਉਹੀ ਗੱਲ ਹੈ, ਜਿਹਾ ਮੂੰਹ ਤੇਹੀ ਚਪੇੜ। ਜਿੱਧਰ ਗਈਆਂ ਬੇੜੀਆਂ, ਉੱਧਰ ਗਏ ਮਲਾਹ। ਕਿਸੇ ਬੰਦੇ ਦੇ ਜਾਣ ਨਾਲ ਉਸ ਦੇ ਅਸਰ ਰਸੂਖ ਦਾ ਸ਼ੌਂਕ ਵੀ ਚਲਿਆ ਜਾਂਦਾ। ਅੱਜ ਕੱਲ੍ਹ ਨਾ ਪੁਰਾਣੇ ਲੋਕ ਰਹੇ ਨੇ ਤੇ ਨਾ ਹੀ ਉਹਨਾਂ ਦੇ ਸ਼ੌਂਕ। ਅਖੇ ਜਿੱਧਰ ਗਈਆਂ ਬੇੜੀਆਂ, ਉੱਧਰ ਗਏ ਮਲਾਹ। ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਤੇ ਇੱਕ ਅਖੌਤ ਇਹਦੇ ਲਈ ਹੋਰ ਵਰਤੀ ਜਾਂਦੀ ਹੈ, ਜਾਗਦਿਆਂ ਦਾ ਲੱਖ। ਤੇ ਪੂਰੀ ਕਰਿਓ ਇਹ ਅਖੌਤ ਕਿ ਅੱਗੇ ਕੀ ਹੈ, ਪੂਰੀ ਅਖੌਤ ਕੀ ਹੈ? ਹਾਂਜੀ, ਇਹਦਾ ਅਰਥ ਹੈ ਵੀ ਜਿਹੜਾ ਬੰਦਾ ਸੁਚੇਤ ਰਹਿੰਦਾ, ਉਹ ਜਿਹੜਾ ਬੰਦਾ ਚੁਸਤੀ ਚੁਸਤ ਨਹੀਂ ਰਹਿੰਦਾ ਹੈਗਾ, ਉਹ ਸੁਸਤੀ ਤੋਂ ਦੂਜਾ ਜਿਹੜਾ ਚੁਸਤ ਹੈ ਜਿਹੜਾ ਉਹਦੀ ਸੁਸਤੀ ਤੋਂ ਹਮੇਸ਼ਾ ਹੀ ਲਾਭ ਉਠਾ ਲੈਂਦਾ। ਇਸ ਕਰਕੇ ਹਰ ਇੱਕ ਨੂੰ ਚੁਸਤ ਰਹਿਣਾ ਚਾਹੀਦਾ। ਜਦੋਂ ਕੁਲਵੀਰ ਸਿੰਘ ਨੇ ਮੈਨੂੰ ਕਿਹਾ ਕਿ ਆਪਣੇ ਪਿੰਡ ਵਿੱਚ ਨਵੇਂ ਖੁੱਲ੍ਹੇ ਡਿਪੂ ਦੀ ਮਨਜ਼ੂਰੀ ਮੈਂ ਲੈਣੀ ਸੀ, ਪਰ ਲੈ ਗਿਆ ਜਗਤ ਸਿੰਘ, ਤਾਂ ਮੈਂ ਕਿਹਾ ਤੂੰ ਘਰ ਬੈਠਾ ਰਹਿੰਦਾ, ਉਹ ਆਪਣੇ ਕੰਮਾਂ ਦੇ ਲਈ ਸਵੇਰ ਤੋਂ ਹੀ ਨੱਠ ਭੱਜ ਕਰਦਾ। ਇਸੇ ਲਈ ਤਾਂ ਸਿਆਣਿਆਂ ਨੇ ਕਿਹਾ ਕਿ ਜਾਗਦਿਆਂ ਦੀਆਂ ਕੱਟੀਆਂ, ਸੁੱਤਿਆਂ ਦੇ ਕੱਟੇ। ਦੂਜੀ ਅਖੌਤ ਪੂਰੀ ਕਰਿਓ ਜੀ ਜ਼ਰੂਰ, ਇਹਦੇ ਨਾਲ ਦੀ ਹੈ, ਜਾਗਦਿਆਂ ਦਾ ਲੱਖ, ਸੁੱਤੇ ਦਾ ਕੀ ਹੁੰਦਾ, ਅੱਗੇ ਪੂਰਾ ਕਰਿਓ। ਜਿੱਥੇ ਚਾਅ ਉੱਥੇ ਰਾਹ। ਕਿਸੇ ਚੀਜ਼ ਦੀ ਇੱਛਾ ਹੋਵੇ ਤਾਂ ਉਹਦੀ ਪ੍ਰਾਪਤੀ ਦਾ ਰਾਹ ਲੱਭ ਹੀ ਜਾਂਦਾ। ਜੇ ਤੁਸੀਂ ਇਸ ਮੁਸ਼ਕਿਲ ਕੰਮ ਨੂੰ ਨੇਪਰੇ ਚਾੜ੍ਹਨਾ ਚਾਹੁੰਦੇ ਹੋ ਤਾਂ ਲੱਕ ਬੰਨ੍ਹ ਕੇ ਇਸ ਨੂੰ ਕਰਨ ਦੇ ਵਿੱਚ ਜੁਟ ਜਾਵੋ। ਜਿਹੜੀਆਂ ਵੀ ਮੁਸ਼ਕਲਾਂ ਤੁਹਾਡੇ ਰਸਤੇ ਵਿੱਚ ਆਉਣਗੀਆਂ, ਉਹਨਾਂ ਦਾ ਹੱਲ ਵੀ ਨਿਕਲ ਹੀ ਆਉਂਦਾ। ਸਿਆਣੇ ਵੀ ਤਾਂ ਕਹਿੰਦੇ ਨੇ ਕਿ ਜਿੱਥੇ ਚਾਅ ਉੱਥੇ ਰਾਹ, ਜੇ ਚਾਹਤ ਹੋਵੇ ਤਾਂ ਕੋਈ ਔਖਾ ਨਹੀਂ ਹੈ ਕੰਮ। ਜਾ ਨੀ ਧੀਏ ਰਾਵੀ, ਨਾ ਕੋਈ ਆਵੀ ਤੇ ਨਾ ਕੋਈ ਜਾਵੀ। ਜਦ ਕਿਸੇ ਨੂੰ ਦੂਰ ਭੇਜ ਕੇ ਉਸ ਨੂੰ ਉਸ ਦੀ ਕਿਸਮਤ ਤੇ ਛੱਡ ਦਿੱਤਾ ਜਾਵੇ, ਮੁੜ ਕੇ ਉਹਦੀ ਸਾਰ ਨਾ ਲਈ ਜਾਵੇ, ਉਦੋਂ ਵਰਤੀ ਜਾਂਦੀ ਹੈ ਇਹ। ਮੈਂ ਤਾਂ ਆਪਣੀ ਧੀ ਨੂੰ ਤਾਮਿਲਨਾਡੂ ਵਿੱਚ ਰਹਿੰਦੇ ਮੁੰਡੇ ਨਾਲ ਵਿਆਹੁਣ ਤੇ ਮਗਰੋਂ ਪਛਤਾਉਂਦੀ ਹਾਂ। ਮੇਰੇ ਵਿੱਚ ਇੰਨੀ ਸਮਰੱਥਾ ਵੀ ਨਹੀਂ ਕਿ ਮੈਂ ਉਸ ਨੂੰ ਸਾਲ ਛੇ ਮਹੀਨਿਆਂ ਬਾਅਦ ਮਿਲਣ ਜਾ ਸਕਾਂ, ਤੇ ਉਹਦਾ ਘਰ ਵੀ ਅੱਗੋਂ ਆਮ ਜਿਹੋ ਹੀ ਹੈ। ਕਈ ਸਾਲ ਹੋ ਗਏ ਮੈਨੂੰ ਆਪਣੀ ਧੀ ਨੂੰ ਮਿਲਿਆਂ। ਹੁਣ ਤਾਂ ਉਹੀ ਗੱਲ ਹੋਈ ਪਈ ਹੈ ਕਿ ਜਾ ਨੀ ਧੀਏ ਰਾਵੀ, ਨਾ ਕੋਈ ਆਵੀ ਤੇ ਨਾ ਕੋਈ ਜਾਵੀ। ਨਾ ਮੈਨੂੰ ਉਸ ਦੀ ਕੋਈ ਸੁੱਖ ਸਾਂਦ ਦਾ ਪਤਾ ਲੱਗਦਾ ਤੇ ਨਾ ਉਸ ਨੂੰ ਸਾਡੀ ਦਾ।
ਹਾਂਜੀ, ਲਾਸਟ ਹੈ, ਜਿਉਂ ਜਿਉਂ ਭਿੱਜੇ ਕੰਬਲੀ ਤਿਉਂ ਤਿਉਂ ਭਾਰੀ ਹੋਏ। ਜਿੰਨੇ ਕਿਸੇ ਨੂੰ ਦੁੱਖ ਆਉਂਦੇ ਨੇ, ਉਨਾ ਹੀ ਉਹ ਸਿਆਣਾ ਹੋਈ ਜਾਂਦਾ। ਦੁੱਖ ਦੁੱਖ ਜਿੰਨੇ ਵੀ ਆਉਣਗੇ, ਓਨੇ ਉਹਨੂੰ ਸਿਆਣਪ ਦੇ ਕੇ ਸਿਆਣੇ ਬਣਾ ਕੇ ਜਾਂਦੇ ਨੇ। ਘਰ ਵਿੱਚ ਮਾਪਿਆਂ ਦੀ ਛਤਰ ਛਾਇਆ ਹੇਠ ਬੇਪਰਵਾਹੀ ਤੇ ਗੈਰ ਜ਼ਿੰਮੇਵਾਰੀ ਭਰਿਆ ਸੁਭਾਅ ਰੱਖਣ ਵਾਲੇ ਮੁੰਡੇ ਕੁੜੀਆਂ ਜਦੋਂ ਹੋਸਟਲ ਵਿੱਚ ਜਾ ਕੇ ਲੰਬਾ ਸਮਾਂ ਮਾਪਿਆਂ ਤੋਂ ਦੂਰ ਰਹਿੰਦੇ ਨੇ, ਤਾਂ ਉਹ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਇਕੱਲੇ ਹੀ ਜੂਝਦੇ ਨੇ ਤੇ ਉਹ ਬਹੁਤ ਜ਼ਿੰਮੇਵਾਰ ਤੇ ਸਿਆਣੇ ਵੀ ਬਣ ਜਾਂਦੇ ਨੇ। ਇਸੇ ਲਈ ਤਾਂ ਸਿਆਣਿਆਂ ਨੇ ਕਿਹਾ, ਜਿਉਂ-ਜਿਉਂ ਭਿੱਜੇ ਕੰਬਲੀ ਤਿਉਂ-ਤਿਉਂ ਭਾਰੀ ਹੋਏ। ਇਹ ਸੀ ਜੀ ਦਸ ਅਖੌਤਾਂ ਆਪਣੀਆਂ ਅੱਜ ਦੀਆਂ। ਇਹ ਜੇ ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮੇਰੇ ਨਾਲ ਜੁੜਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।